ਕੱਪੜੇ ਪ੍ਰੈਸ ਕਰਤੇ?
ਬਸ ਇਹ ਕੁੜਤਾ ਪਜਾਮਾ ਰਹਿ ਗਿਆ ਪੁੱਤ, ਕਰ ਦਿੰਨੀ ਆਂ ਹੁਣੇ। ਹਾਂ, ਮਾੜਾ ਜਿਹਾ ਕੰਮ ਕਰ ਲਾਂ।
ਉਹ ਕੰਮ ਤਾਂ ਬਾਅਦ ਚ ਵੀ ਹੁੰਦੇ ਰਹਿਣਗੇ, ਜੇ ਲੈਟ ਗਈ ਚਲੀ ਫੇਰ? ਤੈਨੂੰ ਪਤਾ ਨਹੀਂ ਕਦੋਂ ਅਕਲ ਆਊਗੀ। ਉਹ ਚੱਲ ਉੱਠ, ਕੱਪੜੇ ਪ੍ਰੈਸ ਕਰ।
ਕਰ ਦਿੰਨੀ ਆਂ ਪੁੱਤ, ਗੁੱਸਾ ਕਾਹਨੂੰ ਕਰਦਾ ਏਂ? ਕਿਤੇ ਨਹੀਂ ਜਾਂਦੀ ਲਾਈਟ, ਹੁਣੇ ਕਰ ਦਿੰਨੀ ਆਂ।
ਉਹ ਬਾਪੂ, 3000 ਰੁਪਈਆ ਦੇ ਮੈਨੂੰ।
ਨਾ ਗੱਲ ਸੁਣ, ਆ ਸਵੇਰੇ ਆਪਦੀ ਮਾਂ ਤੋਂ 500 ਰੁਪਈਆ ਲੈ ਕੇ ਗਿਆ, ਆ 3000 ਦਾ ਤੂੰ ਕੀ ਕਰਨਾ ਹੁਣ?
ਉਹ 500 ਨਾਲ ਤਾਂ ਮੈਂ ਦਾੜ੍ਹੀ ਤੇ ਸਿਰ ਦੇ ਵਾਲ ਕਟਾ ਆਇਆ। ਉਹ 3000 ਰੁਪਈਆ ਤਾਂ ਮੈਨੂੰ ਖਾਣ ਪੀਣ ਤੇ ਆਹ ਤੇਲ ਪਾਣੀ ਲਈ ਚਾਹੀਦਾ।
ਨਾ ਗੱਲ ਸੁਣ, ਤੂੰ ਇੰਨਾ ਤਿਆਰ ਸ਼ਿਆਰ ਹੋ ਕੇ ਚੱਲਿਆ ਕਿੱਥੇ ਐ?
ਤੈਨੂੰ ਤਾਂ ਜਿਵੇਂ ਪਤਾ ਨਹੀਂ ਨਾ, ਦੱਸਿਆ ਨਹੀਂ ਤੈਨੂੰ ਬੀਬੀ ਨੇ? ਉਹ ਮੈਂ ਚੱਲਿਆ ਵਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ।
ਓ ਯਾਰ, ਆਹ ਮੋਟਰਸਾਈਕਲ ਕਿਹਦਾ ਲੈ ਕੇ ਆਵਾਂਗੇ?
ਉਹ ਆਪਣਾ ਪਿੰਡ ਵਾਲਾ ਪਿੰਦਰ ਨਹੀਂ ਭੁੱਲਰ?
ਹਾਂ।
ਉਹਦਾ ਲੈ ਕੇ ਆਇਆ।
ਓ ਯਾਰ, ਜੇ ਜਾਣਾ ਹੀ ਸੀ ਤੇ ਘਰੇ ਸਪਲੈਂਡਰ ਖੜਾ, ਆਪਦਾ ਲੈ ਜਾਂਦਾ, ਜ਼ਰੂਰੀ ਮੰਗਵੀਂ ਚੀਜ਼ ਲਿਜਾਣੀ ਐ?
ਓ ਯਾਤਰਾ ਤੇ ਨਹੀਂ ਸਪਲੈਂਡਰੀਆਂ ਜਾਂਦੀਆਂ, ਲੱਗੀ ਸਮਝ? ਅਗਲਿਆਂ ਨੇ ਸਲੈਂਸਰ ਚੋਂ ਜਾਲੀ ਕੱਢੀ ਆ, ਉਹ ਪਟਾਕੇ ਪਾਉਂਦੇ ਜਾਵਾਂਗੇ, ਪਟਾਕੇ। ਤੂੰ ਜਾ ਯਾਰ, 3000 ਰੁਪਈਆ ਲੈ ਕੇ ਆ, ਹੈ ਨਹੀਂ ਮੇਰੇ ਕੋਲ ਟਾਈਮ, ਅੱਗੇ ਲੇਟ ਆਂ ਅਸੀਂ। ਹੈਲੋ, ਹਾਂ, ਮਾਲ ਲੈ ਲਿਆ? ਧਰਮੇ ਤੋਂ ਲਿਆ ਕਿ ਕਿੰਦੇ ਤੋਂ? ਹਾਂ, ਇਹ ਤੈਨੂੰ ਮੈਂ ਕਹਿਣ ਲੱਗਾ ਸੀ ਕਿ ਕਿਤੇ ਪਾਲੇ ਪੈਂਖੜ ਤੋਂ ਨਾ ਲੈ ਲਿਓ, ਉਹ ਤਾਂ ਸਾਲਾ ਨਿਰਾ ਬੂਰਾ ਹੀ ਮੱਥੇ ਮਾਰਦਾ। ਹਾਂ, ਉਹ ਫਿਰ ਭੋਰਾ ਮਜ਼ਾ ਨਹੀਂ ਆਉਣਾ ਮੇਲੇ ਤੇ, ਐਵੇਂ ਉੱਥੇ ਬੈਠੇ ਫਿਰ ਚੌਕੀ ਜਾਵਾਂਗੇ। ਠੀਕ ਆ, ਠੀਕ ਆ, ਬੁੱਢਾ ਅੰਦਰੋਂ ਪੈਸੇ ਲੈਣ ਗਿਆ ਵਾ, ਮੈਂ ਬਾਅਦ ਚ ਗੱਲ ਕਰਦਾ। ਓਕੇ, ਬਸ ਠੀਕ ਆ, ਠੀਕ ਆ, ਓਕੇ ਭਰਾ।
ਔਰ ਫੜ, ਆਹ 2500 ਹੀ ਐ। ਇਹ ਵੀ ਖਲ ਵੜੇਵੇਂ ਵਾਸਤੇ ਲਿਆਂਦਾ ਸੀਗਾ ਜੀਤ ਡੇਅਰੀ ਵਾਲੇ ਤੋਂ ਫੜ ਕੇ।
ਆ ਲੈ ਪੁੱਤ, ਕਰ ਦੇ ਪ੍ਰੈਸ। ਧਿਆਨ ਨਾਲ ਜਾਵੀਂ ਪੁੱਤ।
ਤਾਂ ਤੈਨੂੰ ਪਤਾ ਵੀ ਐ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ?
ਓ ਯਾਰ, ਤੂੰ ਪੁੱਛ ਕੇ ਵੜੇਵੇਂ ਲੈਣੇ ਆ? ਜਾ ਆਪਦਾ ਕੰਮ ਕਰ।
ਉਹ ਜਿੱਥੇ ਚੱਲੇ ਹੋ, ਉੱਥੋਂ ਦਾ ਇਤਿਹਾਸ ਵੀ ਪਤਾ ਤੁਹਾਨੂੰ?
ਉਹ ਇਤਿਹਾਸ ਇਤਿਹੂਸ ਦਾ ਤਾਂ ਨਹੀਂ ਮੈਨੂੰ ਪਤਾ, ਪਰ ਉੱਥੇ ਨਿਹੰਗ ਹੋਲੀ ਬਹੁਤ ਖੇਡਦੇ ਆ, ਬੜਾ ਇਕੱਠ ਹੁੰਦਾ ਉੱਥੇ। ਦੇਸ਼ਾਂ ਵਿਦੇਸ਼ਾਂ ਤੋਂ ਗੋਰੇ ਗੋਰੀਆਂ ਵੀ ਵੇਖਣ ਆਉਂਦੇ ਆ। ਅਸੀਂ ਤਾਂ ਮੱਥਾ ਟੇਕਣ ਜਾਣਾ ਤੇ ਉੱਥੇ ਰੌਣਕ ਮੇਲਾ ਦੇਖਣਾ, ਹੋਰ ਸਾਨੂੰ ਇਤਿਹਾਸ ਇਤਿਹੂਸ ਬਾਰੇ ਨਹੀਂ ਪਤਾ। ਤੂੰ ਜਾ ਆਪਦੇ ਪੱਠੇ ਵੱਢ ਜਾ ਕੇ, ਨਾਲੇ ਮੈਨੂੰ ਵੀ ਜਾਣ ਦੇ।
ਓ ਸ਼ਾਬਾਸ਼ ਓ ਤੁਹਾਡੇ, ਸ਼ਾਬਾਸ਼ ਏ।
ਜਿੱਥੇ ਚੱਲੇ ਹੋ, ਉਹਦੇ ਇਤਿਹਾਸ ਤੇ ਮਹਾਨਤਾ ਦਾ ਹੀ ਨਹੀਂ ਪਤਾ। ਤੁਹਾਡੇ ਲਈ ਸਿਰਫ ਰੌਣਕ ਮੇਲਾ ਹੀ ਆ। ਅਨੰਦਪੁਰ ਸਾਹਿਬ ਉਸੇ ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਜਿੱਥੇ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਕਿਹਾ ਸੀ, "ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।" ਜਿਸ ਧਰਮ ਦੀ ਖਾਤਰ ਉਹਨਾਂ ਨੇ ਆਪਣਾ ਸਰਬੰਸ ਵਾਰ ਦਿੱਤਾ, ਉਸ ਗੁਰੂ ਦੇ ਖਾਲਸੇ ਨੇ ਤਨ ਆਰਿਆਂ ਦੇ ਨਾਲ ਚਿਰਾਇਆ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਾਏ ਗਏ, ਉਹ ਜਿਉਂਦੇ ਦੇਗਾਂ ਦੇ ਵਿੱਚ ਉਬਾਲੇ ਗਏ, ਪਰ ਧਰਮ ਨਹੀਂ ਛੱਡਿਆ ਤੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤੇ ਤੁਸੀਂ ਉਸੇ ਸਿੱਖ ਧਰਮ 'ਚ ਜਨਮ ਲੈ ਕੇ ਆਪਣਾ ਮੂੰਹ ਸਿਰ ਮੁਣਵਾ ਕੇ ਉਸ ਸਥਾਨ ਤੇ ਰੌਣਕ ਮੇਲਾ ਦੇਖਣ ਚੱਲੇ ਹੋ। ਤੁਸੀਂ ਉਸ ਗੁਰੂ ਦੀ ਔਲਾਦ ਨਹੀਂ ਹੋ ਸਕਦੇ ਜਿਨ੍ਹਾਂ ਨੂੰ ਅੱਜ ਦੋ ਪੈਰ ਮੋਟਰਸਾਈਕਲ ਚਲਾਉਣ ਲਈ ਨਸ਼ੇ ਦਾ ਸਹਾਰਾ ਲੈਣਾ ਪੈ ਗਿਆ। ਓਏ ਲਾਹਨਤ ਹੈ ਤੁਹਾਡੇ ਤੇ, ਲਾਹਨਤ ਹੈ ਤੁਹਾਡੀ ਸੋਚ ਤੇ, ਲਾਹਨਤ ਹੈ। ਤੁਸੀਂ ਉਸ ਗੁਰੂ ਦੀ ਔਲਾਦ ਨਹੀਂ ਹੋ ਸਕਦੇ। ਲਾਹਨਤ ਹੈ ਤੁਹਾਡੀ ਸੋਚ ਤੇ, ਲਾਹਨਤ ਹੈ।
ਹੈਲੋ।
ਉਹ ਕਿੱਥੇ ਰਹਿ ਗਿਆ ਯਾਰ? ਆ ਜਾ, ਲੇਟ ਹੋਈ ਜਾਂਦੇ ਆ।
ਤੁਸੀਂ ਜਾਓ ਯਾਰ ਬਾਈ, ਮੈਂ ਹਾਲੇ ਲੇਟ ਨਹੀਂ ਹੋਇਆ। ਮੈਨੂੰ ਗੁਰੂ ਨੂੰ ਮੂੰਹ ਵਿਖਾਉਣ ਦੇ ਕਾਬਲ ਬਣਨ 'ਚ ਹਾਲੇ ਟਾਈਮ ਲੱਗੂਗਾ। ਹਾਂ, ਮੈਂ ਵਾਅਦਾ ਜ਼ਰੂਰ ਕਰਦਾ ਕਿ ਅਗਲੇ ਹੋਲੇ ਮਹੱਲੇ ਤੇ ਤੁਹਾਡੇ ਨਾਲ ਮੈਂ ਜ਼ਰੂਰ ਜਾਊਂਗਾ ਬਾਈ।
ਚੰਗਾ, ਜਿਵੇਂ ਤੇਰੀ ਮਰਜ਼ੀ ਆ। Okay, bye.
ਮੈਨੂੰ ਮਾਫ਼ ਕਰ ਦਿਓ ਡੈਡੀ, ਮੈਂ ਤੁਹਾਡਾ ਗੁਨਾਹਗਾਰ ਹਾਂ, ਪਰ ਮੈਂ ਅੱਜ ਵਾਅਦਾ ਕਰਦਾ ਕਿ ਕੱਲ੍ਹ ਨੂੰ ਜ਼ਰੂਰ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਾਂਗਾ। ਮੈਨੂੰ ਮਾਫ਼ ਕਰ ਦਿਓ ਡੈਡੀ, ਮੈਨੂੰ ਮਾਫ਼ ਕਰ ਦਿਓ ਮੰਮੀ, ਮੈਨੂੰ ਮਾਫ਼ ਕਰ ਦਿਓ।